ਸੋਨੂ ਮੇਰਾ ਚਾਚੇ ਦਾ ਮੁੰਡਾ, ਭਰਾ ਮੇਰਾ, ਉਹ ਦਵਾਈ ਲੈ ਕੇ ਜਾ ਰਿਹਾ ਸੀ, ਉਹਨੂੰ ਪਿੱਛੋਂ ਟਰੱਕ ਨੇ ਹਿੱਟ ਕੀਤਾ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ। ਤੇ ਸਾਨੂੰ ਇਹ ਆ ਵੀ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਜਿਹਨੇ ਵੀ ਇਹ ਕਾਰਾ ਕੀਤਾ ਆ, ਉਹਦੇ ਨਾਲ ਸਖਤੀ ਨਾਲ ਵਰਤਿਆ ਜਾਏ ਔਰ ਸਾਨੂੰ ਇਹਦਾ ਇਨਸਾਫ ਮਿਲੇ। ਪ੍ਰਸ਼ਾਸਨ ਨੂੰ ਇਹ ਸਾਡੀ ਬੇਨਤੀ ਆ।
ਨਰਿੰਦਰ ਕੁਮਾਰ ਜੀ ਸੋਨੂ ਮੁਸਾਹਿਬਪੁਰ ਪਿੰਡ ਦਾ ਵਾਸੀ ਹੈ। ਇਹ ਦਵਾਈ ਲੈਣ ਸਵੇਰੇ ਆਇਆ ਮੁਕੇਰੀਆਂ ਪ੍ਰਿੰਸ ਦੀ ਦੁਕਾਨ ਤੇ ਤੇ ਵਾਪਸ ਘਰ ਨੂੰ ਜਾ ਰਿਹਾ ਸੀ ਤੇ ਆਪਣੀ ਸਾਈਡ ਤੇ ਆ ਕਾਫੀ ਹੈ ਮੱਲੀ ਢਾਬੇ ਲਾਗੇ ਜਾ ਕੇ ਸ- ਕਾਫੀ ਰਗੜ ਲੱਗੀ ਦੀ ਹੈ। ਜੋ ਵੀ ਹੈ ਸਾਈਡ ਤੇ ਟਰੱਕ ਵਾਲੇ ਨੇ ਕਾਫੀ ਇਹਨੂੰ ਸਾਈਡ ਤੇ ਧੱਕ ਕੇ ਤੇ ਉੱਥੇ ਇਹਦਾ ਐਕਸੀਡੈਂਟ ਹੋਇਆ, ਟਰੱਕ ਉੱਪਰ ਚੜਿਆ, ਐਟ the spot ਇਹਦੀ ਮੌਤ ਹੋ ਗਈ ਹੈ। ਚਲੋ ਉੱਦਾਂ ਜਨਮ ਦੀ ਇਹ ਬੰਦਾ ਬਹੁਤ ਵਧੀਆ, ਬਹੁਤ ਨਾਈਸ ਮੁੰਡਾ ਹੈ, ਪਰ ਅਸੀਂ ਕੁਝ ਕਰ ਨਹੀਂ ਸਕੇ ਇਹਦੇ ਲਈ। ਸੋਨੂ ਦੇ ਚਲੇ ਜਾਣ ਨਾਲ ਸਾਰੇ ਇਲਾਕੇ 'ਚ ਸੋ ਸੋਗ ਦੀ ਹੈ। ਅਸੀਂ ਸਾਰੇ ਮੰਗ ਕਰਦੇ ਹਾਂ ਕਿ ਇਹਨੂੰ ਇਨਸਾਫ ਮਿਲਿਆ ਜਾਏ ਜੋ ਵੀ ਹੈ।
ਦਸ ਵਜੇ ਜੀ ਅਹ ਨਰਿੰਦਰ ਸਿੰਘ ਹੈਗਾ ਇੱਥੇ ਦਾ ਮਸ਼ਾਹਪੁਰ ਦਾ, ਇਹ ਇੱਥੋਂ ਦਵਾਈ ਲੈ ਕੇ ਤੇ ਆਪਣੇ ਪਿੰਡ ਨੂੰ ਵਾਪਸ ਜਾ ਰਿਹਾ ਸੀ। ਜਦੋਂ ਇਹ ਪੰਘਾਲਾ ਚੁੰਗੀ ਤੋਂ ਅੱਗੇ ਮੱਲੀ ਢਾਬੇ ਦੇ ਕੋਲ ਪਿੱਛੇ ਇੱਧਰ ਪਿੱਛੋਂ ਇੱਕ ਹਿਮਾਚਲ ਪ੍ਰਦੇਸ਼ ਦਾ ਟਰੱਕ ਵਾਲਾ ਸੀਗਾ ਜੀ, ਉਹਦੇ ਨਾਲ ਫੇਟ ਵੱਜੀ ਜੀ ਟਰੱਕ ਦੀ ਐਕਟਿਵਾ ਦੇ ਉੱਪਰ ਜੀ। ਇਹਦੀ ਮੌਕੇ ਤੇ ਉੱਥੇ ਡੈਥ ਹੋ ਗਈ ਆ ਜੀ। ਇਹਦੇ ਖਿਲਾਫ ਅਸੀਂ ਉਹਦਾ ਬ੍ਰਦਰ ਜਿਹੜਾ ਸੀਗਾ, ਚਾਚੇ ਦਾ ਲੜਕਾ ਜੀ, ਉਹ ਦੂਸਰੇ ਮੋਟਰਸਾਈਕਲ ਤੇ ਵੱਖਰਾ ਸੀਗਾ ਜਾ ਰਿਹਾ ਜੀ। ਉਹਦੇ ਬਿਆਨ ਦੇ ਆਧਾਰ ਦੇ ਉੱਤੇ ਤੇ ਅਸੀਂ ਮੁਕੱਦਮਾ ਦਰਜ ਕਰਕੇ ਐਕਸੀਡੈਂਟ ਦਾ ਤੇ ਪੋਸਟਮਾਰਟਮ ਕਰਾ ਰਹੇ ਹਾਂ ਜੀ ਤੇ ਲਾਸ਼ ਜਿਹੜੀ ਉਹ ਵਾਰਸਾਂ ਨੂੰ ਦੇਵਾਂਗੇ। ਹਾਂਜੀ, ਗੱਡੀ ਮੌਕੇ ਤੇ ਛੱਡ ਕੇ ਟਰੱਕ ਡਰਾਈਵਰ ਉੱਥੋਂ ਨਿਕਲ ਗਿਆ ਸੀਗਾ ਜੀ, ਅੱਗੇ ਪਿੱਛੇ ਹੋ ਗਿਆ। ਉਹ ਫੜ ਲਾਂਗੇ ਜੀ ਅਸੀਂ, ਫੜ ਕੇ ਤੇ ਕਾਰਵਾਈ ਕਰਾਂਗੇ ਉਹਦੇ ਖਿਲਾਫ।